ਸਤਿਗੁਰੂ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਇਆ। ਪ੍ਰਥਮ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ ਨੇ। ਉੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਪਹੁੰਚ ਰਹੀਆਂ ਨੇ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਸੰਗਤਾਂ Amritsar ਦਰਬਾਰ ਸਾਹਿਬ ਵਿੱਚ ਪਹੁੰਚੀਆਂ ਨੇ। ਸੰਗਤਾਂ ਨੇ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਆਪਣੇ ਪਰਿਵਾਰਾਂ ਦੇ ਨਾਲ ਦਰਬਾਰ ਸਾਹਿਬ ਪਹੁੰਚ ਕੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਇਸੇ ਦੌਰਾਨ ਮੱਥਾ ਟੇਕਣ ਆਈ ਸੰਗਤਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਵੀ ਦੇਖਣ ਨੂੰ ਮਿਲੀਆਂ। ਦੂਜੇ ਪਾਸੇ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਦੇ ਵਿੱਚ ਵੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਦੇਖਣ ਨੂੰ ਮਿਲਿਆ।
ਹੰਕਾਰ ਦੀ, ਈਰਖਾ ਦੀ, ਦਵੈਸ਼ ਦੀ ਧੁੰਦ ਪਈ ਹੋਈ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਜਨਮ ਇਸ ਅੱਜ ਦੇ ਦਿਨ ਅਵਤਾਰ ਧਾਰ ਕੇ ਸਾਰੇ ਪਾਸੇ ਇਸ ਚੀਜ਼ ਨੂੰ ਠੰਡ ਪਾਈ ਹੈ।
ਕਿੰਨੀ ਖੁਸ਼ੀ ਹੋ ਰਹੀ, ਕਿੰਨੇ ਭਾਗਾਂ ਵਾਲੇ ਸਮਝਦੇ ਹੋ ਗੁਰੂ ਘਰ ਵਿੱਚ ਤੁਸੀਂ ਗੁਰੂ ਨਗਰੀ 'ਚ ਰਹਿ ਰਹੇ ਹੋ?
ਬੜੇ ਵੱਡੇ ਭਾਗ ਨੇ, ਬੜੀ ਵਿਸ਼ੇਸ਼ ਕਿਰਪਾ ਹੋਵੇ ਗੁਰੂ ਦੀ ਤੇ ਕੋਈ ਇੱਥੇ ਆ ਸਕਦਾ ਹੈ, ਨਹੀਂ ਤੇ ਉਹ ਵੀ ਦਿਨ ਸੀ ਜਦੋਂ ਘਰੇ ਪਏ ਰਹੀਦਾ ਸੀ ਰਜਾਈਆਂ ਲੈ ਕੇ, ਕੋਈ ਪਤਾ ਹੀ ਨਹੀਂ ਸੀ ਹੁੰਦਾ ਵੀ ਗੁਰੂ ਵੀ ਗੁਰੂ ਘਰ ਜਾਣਾ ਵੀ ਕੋਈ ਮਹੱਤਤਾ ਰੱਖਦਾ ਆ। ਤੇ ਕੋਈ ਭਾਗਾਂ ਵਾਲੀਆਂ ਰੂਹਾਂ ਐਸੀਆਂ ਜੁੜੀਆਂ ਜਿਨ੍ਹਾਂ ਨੇ ਸਾਨੂੰ ਵੀ ਜੋੜਿਆ, ਉਹਨਾਂ ਤੇ ਕਿਰਪਾ ਸੀ, ਉਹਨਾਂ ਦੇ ਪੈਰਾਂ ਪਿੱਛੇ ਪਰਮਾਤਮਾ ਨੇ ਸਾਡੇ ਤੇ ਵੀ ਕਿਰਪਾ ਕੀਤੀ ਹੈ। ਤੇ ਅੱਜ ਮਨ 'ਚ ਚਾਅ ਹੁੰਦਾ ਆ, ਚਾਹੇ ਰਾਤੀ ਕਿਤੇ ਵੀ ਕਿਸੇ ਪਾਰਟੀ ਫੰਕਸ਼ਨ ਤੇ ਗਏ ਹੋਈਏ, ਜਿੰਨੀ ਮਰਜ਼ੀ ਲੇਟ ਸੋਈਏ, ਕਿਰਪਾ ਇਹੋ ਹੀ ਵਰਤਦੀ ਕਿ ਨਹੀਂ ਵਾਹਿਗੁਰੂ ਸਵੇਰੇ ਤੁਸੀਂ ਆਪ ਹੀ ਉਠਾ ਕੇ ਆਪਣੇ ਦਰ ਤੇ ਲੈ ਕੇ ਜਾਇਓ, ਦਰਸ਼ਨ ਕਰਵਾਇਓ, ਸੇਵਾ ਕਰਵਾਇਓ।
ਕਲ ਤਾਰਨ ਗੁਰੂ ਨਾਨਕ ਆਇਆ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ, ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਭ ਨੂੰ ਕਿਰ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਮੈਸੇਜ ਦਿੱਤਾ ਹੈ। ਸਾਨੂੰ ਵੀ ਸਾਰਿਆਂ ਨੂੰ ਜਾਤ ਪਾਤ ਨੂੰ ਭੁੱਲ ਕੇ ਇਕਜੁੱਟ ਹੋ ਕੇ ਸਾਰਿਆਂ ਨੂੰ ਇਹੀ ਜਿਹੜਾ ਹੈ ਉਹ ਨਾਮ ਜਪਣਾ ਚਾਹੀਦਾ, ਕਿਰਤ ਕਰਨੀ ਚਾਹੀਦੀ ਹੈ ਤੇ ਵੰਡ ਕੇ ਛਕਣਾ ਚਾਹੀਦਾ ਹੈ। ਸਾਰਿਆਂ ਨੂੰ ਜਿਹੜਾ ਉਹ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਇੱਥੇ ਆ ਕੇ ਸਾਰੇ ਜਦੋਂ ਅਸੀਂ ਨਾਮ ਜਪਨੇ ਆ, ਪਰਮਾਤਮਾ ਦਾ ਨਾਮ ਲੈਂਦੇ ਆ ਤੇ ਸਾਰੇ ਜਾਤ ਪਾਤ ਵਿਤਕਰੇ, ਗੁਰੂ ਜੀ ਨੇ ਕੋਈ ਵੀ ਜਿਹੜਾ ਜਾਤ ਪਾਤ ਦਾ ਵਿਤਕਰਾ ਜਿਹੜਾ ਉਹ ਖਤਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ ਔਰ ਕੀਤਾ ਵੀ ਹੈ। ਔਰ ਸਾਨੂੰ ਵੀ ਇਹੀ ਸੰਦੇਸ਼ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਔਰ ਜਾਤ ਪਾਤ ਨੂੰ ਜਿਹੜਾ ਹੈ ਖਤਮ ਕਰਨਾ ਚਾਹੀਦਾ ਹੈ, ਕਰ ਚੰਗੇ ਕਰਮ ਕਰਨੇ ਚਾਹੀਦੇ। ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਸਾਨੂੰ ਉਹਦਾ ਫਲ ਵੀ ਜਿਹੜਾ ਉਹ ਚੰਗਾ ਹੀ ਮਿਲੇਗਾ।
ਕਿੰਨੇ ਭਾਗੇ ਤੁਸੀਂ ਕਿ ਜੋੜੇ ਘਰ ਸੇਵਾ ਮਿਲੀ ਹੈ, ਕਿ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ?
ਅਹ ਬੜੀ ਅ, ਕਿਰਪਾ ਹੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਕਹਿੰਦੇ ਕਿ ਜਦੋਂ ਜ਼ਿੰਦਗੀ 'ਚ ਠੋਕਰ ਲੱਗਦੀ ਹੈ ਨਾ, ਉਦੋਂ ਹੀ ਮੈਂ ਦੋ ਹਜ਼ਾਰ ਉੱਨੀ 'ਚ ਮੇਰਾ ਐਕਸੀਡੈਂਟ ਹੋ ਗਿਆ, ਮੈਂ ਛੇ ਮਹੀਨੇ ਤੱਕ ਬੈੱਡ ਤੇ ਰਹੀ। ਤਾਂ ਮੈਂ ਉਸ ਟਾਈਮ ਅਰਦਾਸਾਂ ਕਰਦੀ ਸੀ ਕਿ ਵਾਹਿਗੁਰੂ ਜੀ ਮੈਨੂੰ ਮੇਰੇ ਪੈਰਾਂ ਤੇ ਕਰ ਦਿਓ।
ਤੇ ਮੇਰਾ ਬ੍ਰਦਰ ਇੱਥੇ ਘੱਟ ਤੋਂ ਘੱਟ ਦਸ ਸਾਲ ਤੋਂ ਸੇਵਾ, ਉਹਨੇ ਮੈਨੂੰ ਕਿਹਾ ਕਿ ਤੂੰ ਗੁਰੂ ਦੀ ਨਗਰੀ ਵਿੱਚ ਰਹਿੰਦੀ ਹੈ ਤੇ ਤੂੰ ਇਹ- ਉੱਥੇ ਜਾ ਨਹੀਂ ਸਕਦੀ।
ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੋਈ ਹੈ। ਅੱਜ ਦਾ ਉਹਨਾਂ ਦਾ ਅਹ, ਸ੍ਰੀ ਗੁਰੂ ਗੁਰਪੁਰਬ ਹੈ, ਜਨਮ ਦਿਹਾੜਾ ਹੈ, ਜਿਸ ਕਰਕੇ ਸਾਰੀਆਂ ਸੰਗਤਾਂ ਅੱਜ ਨਤਮਸਤਕ ਹੋ ਰਹੀਆਂ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸਾਰੇ ਆਪੋ ਆਪਣੇ ਨਤਮਸਤਕ ਹੋ ਰਹੇ ਆ ਤੇ ਆਪਣੇ ਖੁਸ਼ੀਆਂ ਪ੍ਰਾਪਤ ਕਰ ਰਹੇ ਆ।
ਲੱਗਦਾ ਕਿ ਸੰਗਤ ਆਪਣੇ ਆਪਣੀ ਸੇਵਾ ਨਿਭਾ ਰਹੀ ਹੈ, ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਜੀ।
ਹਾਂ, ਬਿਲਕੁਲ, ਜੇ ਜੋ ਕੋਈ ਵੀ ਸੇਵਾ, ਜੋੜਾ ਘਰ ਦੀ ਸੇਵਾ, ਲੰਗਰ ਦੀ ਸੇਵਾ ਹੈ, ਕਿਸ ਤਰ੍ਹਾਂ ਦੀ ਕੋਈ ਸੇਵਾ ਗੁਰੂ ਘਰ ਦੇ ਵਿੱਚ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਹੈ ਤੇ ਇਸ ਦਾ ਆਣ ਕੇ ਸਾਰੀਆਂ ਸੰਗਤਾਂ ਲਾਹਾ ਲੈ ਰਹੀਆਂ ਨੇ।
ਲੱਗਦਾ ਕਿ ਠੰਡ ਭਾਵੇਂ ਜਿੰਨੀ ਮਰਜ਼ੀ ਧੁੰਦ ਵੀ ਪਈ ਹੈ, ਪਰ ਆਸਾ ਕਾਫੀ ਹੈ।
ਨਹੀਂ, ਇਸ ਤਰ੍ਹਾਂ ਠੰਡ ਦਾ ਇਹ ਤੋਂ ਤੇ ਕੋਈ ਨਹੀਂ ਅਸਰ ਹੋ ਸਕਦਾ। ਜਿਸ ਤਰ੍ਹਾਂ ਦੀ ਮਰਜ਼ੀ ਠੰਡ ਹੋਵੇ, ਜਿੰਨੇ ਸੇਵਾ ਦੀ ਭਾਵਨਾ ਜਿੰਨਾ ਚ ਹੈਗੀ ਹੈ, ਉਹ ਸੇਵਾ ਉਹਨਾਂ ਕਰਨੀ ਕਰਨੀ ਹੈ। ਤੁਸੀਂ ਸਾਰਾ ਵੇਖ ਸਕਦੇ ਹੋ, ਸਾਰੀਆਂ ਸੰਗਤਾਂ ਦੇ ਜੋੜਾ ਘਰ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਚੌਵੀ ਘੰਟੇ ਸੇਵਾ ਚੱਲਦੀ ਹੈ। ਪਾਲਿਸ਼ ਦੀ ਵੀ ਹੁੰਦੀ ਹੈ ਦੋ ਟਾਈਮ ਤੇ, ਜੋੜੇ ਰੱਖਣ ਦੀ ਸੰਭਾਲ ਦੀ ਵੀ ਹੁੰਦੀ ਹੈ। ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਗੁਰੂ ਘਰ 'ਚ ਮਿਲ ਜੇ, ਸੰਗਤਾਂ ਉਹਦਾ ਲਾਹਾ ਲੈ ਰਹੀਆਂ ਨੇ।
ਇੱਜ਼ਤ ਕਰਨੀ ਚਾਹੀਦੀ ਹੈ। ਇਹ ਗੁਰੂ ਨਾਨਕ ਦੇਵ ਜੀ ਸਿਖਾ ਕੇ ਗਏ ਨੇ ਤੇ ਇਕੁਐਲਿਟੀ ਦਾ ਸਾਨੂੰ ਉਹ ਸੰਦੇਸ਼ ਦੇ ਕੇ ਗਏ ਨੇ ਜਿਹੜਾ ਸਾਨੂੰ ਫੋਲੋ ਕਰਨਾ ਚਾਹੀਦਾ।
ਕਿੰਨੇ ਭਾਗਾਂ ਵਾਲੇ ਸਮਝਦੇ ਹੋ ਗੁਰੂ ਘਰ ਪਹੁੰਚੇ, ਜੋੜਾ ਘਰ 'ਚ ਸੇਵਾ ਕਰੀ?
ਇਹ ਬਿਨਾਂ ਭਾਗਾਂ ਦੇ ਜੀ ਇਹ ਸੇਵਾ ਨਹੀਂ ਮਿਲ ਸਕਦੀ। ਬਹੁਤ ਭਾਗਾਂ ਵਾਲੇ ਆ, ਬਹੁਤ ਭਾਗਾਂ ਵਾਲੇ ਆ ਤੇ ਗੁਰੂ ਰਾਮਦਾਸ ਜੀ ਨੇ ਆਪਣੇ ਦਰ ਤੇ ਜੋੜਿਆ, ਗੁਰੂ ਨਾਨਕ ਦੇਵ ਜੀ ਨੇ ਆਪਣੇ ਦਰ ਤੇ ਜੋੜਿਆ ਜੀ। ਤੇ ਜਦੋਂ ਜ਼ਿੰਦਗੀ 'ਚ ਔਖਿਆਈਆਂ ਆਉਂਦੀਆਂ ਨੇ ਤੇ ਗੁਰੂ ਦਾ ਜਿਹੜਾ ਦਰ ਹੈ ਉਹੀ ਸਿਰਫ ਸਾਡੇ ਕੰਮ ਆਉਂਦਾ ਹੈ ਤੇ ਉਸ ਦਰ ਤੇ ਆ ਕੇ ਸਾਨੂੰ ਸਾਰੇ ਸੁੱਖ ਮਿਲਦੇ ਨੇ। ਇਸ ਕਰਕੇ ਅਸੀਂ ਗੁਰੂ ਦੇ ਦਰ ਨਾਲ ਜੁੜੇ ਹਾਂ।
ਲੱਗਦਾ ਕਿ ਧੁੰਦ।